ਪੁਰਾਤਨ ਮਿਸਰ ਦੇ ਲੋਕ ਤਰਬੂਜ ਨੂੰ ਇੰਨਾ ਮਹੱਤਵ ਦਿੰਦੇ ਸਨ ਕਿ ਉਹ ਉਹਨਾਂ ਨੂੰ ਫੈਰੋ ਦੀਆਂ ਕਬਰਾਂ ਵਿੱਚ ਰੱਖਦੇ ਸਨ, ਉਹਨਾਂ ਨੂੰ ਅਗਲੀ ਜ਼ਿੰਦਗੀ ਵਿੱਚ ਪਾਣੀ ਦੀ ਘਾਟ ਨਾ ਹੋ ਸਕੇ।
ਤਾਂ ਜੋ
ਪਿਰਾਮਿਡਸ ਵਿੱਚ ਮਿਲੇ ਵਾਟਰਮੈਲਨ ਦੇ ਸੀਡਸ ਤੇ ਪੱਤਿਆਂ ਤੋਂ ਇਸ ਤੱਥ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਤਕਰੀਬਨ 2500 BC ਦੇ ਹਾਈਰੋਗਲਾਈਫਿਕਸ ਲਿਖਤ ਵਿੱਚ ਤਰਬੂਜ ਦੀ ਖੇਤੀ ਦਰਸਾਈ ਗਈ ਹੈ। ਅਫਰੀਕਾ ਵਿੱਚ ਮਿਲਣ ਵਾਲਾ ਜੰਗਲੀ ਤਰਬੂਜ ਕੜਵਾ ਹੁੰਦਾ ਸੀ, ਮਿੱਠਾ ਨਹੀਂ। ਅੱਜ ਦੇ ਮਿੱਠੇ ਤਰਬੂਜ ਹਜ਼ਾਰਾਂ ਸਾਲਾਂ ਦੀ ਕਾਸ਼ਤ ਦਾ ਨਤੀਜਾ ਹਨ। ਅਫਰੀਕਾ ਦੇ ਕੁਝ ਖੇਤਰਾਂ ਵਿੱਚ ਅੱਜ ਵੀ ਤਰਬੂਜ ਦੇ ਛਿਲਕੇ ਦੀ ਸਬਜ਼ੀ ਜਾਂ ਅਚਾਰ ਬਣਾਇਆ ਜਾਂਦਾ ਹੈ। ਕੁਝ ਸੁੱਕੇ ਇਲਾਕਿਆਂ ਵਿੱਚ ਪਾਣੀ ਦੀ ਘਾਟ ਦੌਰਾਨ ਤਰਬੂਜ ਨੂੰ ਪਾਣੀ ਦੇ ਸਰੋਤ ਵਜੋਂ ਵਰਤਿਆ ਜਾਂਦਾ ਸੀ। ਇਗੁਸੀ ਤਰਬੂਜ ਆਮ ਤਰਬੂਜਾਂ ਨਾਲੋਂ ਵੱਖਰਾ ਹੁੰਦਾ ਹੈ। ਇਹ ਸਵਾਦ ਵਿੱਚ ਕੌੜਾ ਹੁੰਦਾ ਹੈ ਕਿਉਂਕਿ ਇਸ ਵਿੱਚ ਕੁੱਕਰਬਿਟੇਸਿਸ ਨਾਮਕ ਕੌੜਾ ਕੈਮੀਕਲ ਹੁੰਦਾ ਹੈ। ਆਰਕੀਓਲੋਜੀਕਲ ਐਵੀਡੈਂਸਿਸ ਤੋਂ ਪਤਾ ਲੱਗਾ ਹੈ ਕਿ ਇਸ ਕਿਸਮ ਦੇ ਤਰਬੂਜ 6000 ਸਾਲ ਪਹਿਲਾਂ ਉੱਤਰੀ ਤੇ ਪੱਛਮੀ ਅਫਰੀਕਾ ਵਿੱਚ ਉਗਾਏ ਜਾਂਦੇ ਸਨ। ਇਗੁਸੀ ਤਰਬੂਜ ਸੁੱਕੇ ਤੇ ਗਰਮ ਵਾਤਾਵਰਣ ਵਿੱਚ ਵਧਣ ਫੁੱਲਣ ਲਈ ਅਨੁਕੂਲ ਹੈ। ਮੈਲਨ ਵੀ ਇੱਕ ਤਰਬੂਜ ਦੀ ਪੁਰਾਤਨ ਕਿਸਮ ਹੈ ਜੋ ਕਿ ਨਾਮੀਬੀਆ ਤੇ ਬੋਤਸਵਾਨਾ ਵਿੱਚ ਉਗਾਈ ਜਾਂਦੀ ਹੈ। ਇਸ ਦਾ ਗੁੱਦਾ ਜੈਮ ਜਾਂ ਅਚਾਰ ਬਣਾਉਣ ਲਈ ਵਰਤਿਆ ਜਾਂਦਾ ਹੈ।